नमस्कार, The Information में आपका स्वागत। मैं आपका अपना मदन घोड़ेला। चार दोस्त स्कूल जाने वाले आपस में शाम को बैठते हैं और बैठ करके सलाह बनाते हैं कि क्यों ना पंद्रह लाख रुपए कमा लिए जाएं। मोदी जी तो जब देंगे तब देंगे, लेकिन पता नहीं था कि फाजिल्का की पुलिस उनको चुपके से उठाने आ जाएगी। पंद्रह लाख की फिरौती मांगने वाले चार लड़के, जो कि काफी अमीर घरों के बताए जा रहे हैं और नामी स्कूल में पढ़ते हैं, को अबोहर पुलिस ने आज ही गिरफ्तार किया है। चारों मिलकर के एक दुकानदार से पंद्रह लाख रुपए की फिरौती मांग रहे थे।
ਜਿਹੜੀ ਸਤਰਕਤਾ ਜਿਹੜੀ ਉਹ ਵਰਤ ਰਹੇ ਆ।
पूरा मामला क्या है, फाजिल्का के एसएसपी गुरमीत सिंह जी मीडिया को ब्रीफ कर रहे हैं।
ਇੱਕ ਦੋ ਦਿਨ ਪਹਿਲੇ ਇੱਕ ਕਾਲ ਆਈ ਸੀਗੀ, ਰੈਂਸਮ ਕਾਲ, ਇੱਕ ਰਜਿੰਦਰ ਨਾਂ ਦਾ ਮੁੰਡਾ ਜਿਹੜਾ ਮੋਬਾਈਲਾਂ ਦੀ ਦੁਕਾਨ ਹੈ ਦਾ ਪਿੰਡ ਅਮਰ ਅਮਰਪੁਰੇ ਵਿੱਚ, ਉਹਨੂੰ ਕੋ ਕਾਲ ਆਈ ਸੀ। ਉਹਦੇ ਕੋਲ ਪੰਦਰਾਂ ਲੱਖ ਰੁਪਇਆ ਕੋਈ ਮੰਗਿਆ ਸੀਗਾ, ਜਿਹੜੇ ਅਨਨੋਨ ਕਾਲਰ ਸੀਗੇ। ਫਿਰ ਅਸੀਂ ਇਮੀਡੀਏਟਲੀ ਉੱਤੇ ਵਰਕਆਊਟ ਜਿਹੜਾ ਕਰਨਾ ਸ਼ੁਰੂ ਕਰਤਾ ਸੀ, ਐਫ ਆਈ ਆਰ ਲੌਜ ਕਰਕੇ, ਤੇ ਅੱਜ ਉਹਦੇ ਵਿੱਚ ਜਿਹੜੀ ਅਸੀਂ ਚਾਰ ਜਿਹੜੀਆਂ ਅਰੈਸਟ ਕੀਤੀਆਂ। ਚਾਰਾਂ ਦੇ ਵਿੱਚ ਹੀ ਜਿਹੜੇ ਉਹ ਅਰੈਸਟ ਕਰਕੇ ਅਸੀਂ ਜਿਹੜੇ ਸਾਰੇ ਇੱਕ ਜੁਵੀਨਾਈਲ ਅਫੈਂਡਰ ਸੀਗੇ, ਜਿਹੜੇ ਅਠਾਰਾਂ ਸਾਲ ਤੋਂ ਘੱਟ ਸੀਗੇ। ਸੋ ਉਹਨਾਂ ਕੋਲ ਮੋਬਾਈਲ ਵੀ ਜਿਹੜਾ ਸਵੇਰੇ ਰਿਕਵਰ ਹੋ ਗਿਆ ਸੀ, ਉਹ ਸਿਮ ਜਿਹੜਾ ਯੂਜ਼ ਕੀਤਾ ਉਹ ਵੀ ਰਿਕਵਰ ਹੋ ਗਿਆ ਸੀਗਾ, ਤੇ ਉਹਨੂੰ ਅਸੀਂ ਜੁਵੀਨਾਈਲ ਹੋਮ ਜਿਹੜਾ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਜਿਹੜਾ ਭੇਜਤਾ ਵਾ। ਸੋ ਇਹ ਇੱਕ ਗੈਂਗਸਟਰ ਕ੍ਰਾਈਮ ਨਹੀਂ ਸੀਗਾ, ਇੱਕ ਇੱਕ ਜਿਹੜੇ ਸਕੂਲ ਗੋਇੰਗ ਚਿਲਡਰਨ ਸੀਗੇ ਜਿਹੜਾ ਉਹਨਾਂ ਨੇ ਜਿਹੜਾ ਕੀਤਾ ਸੀਗਾ। ਸੋ ਸਾਡੇ ਵੱਲੋਂ ਬਿਲਕੁਲ ਸਖਤੀ ਹੈ ਵੀ ਕੋਈ ਵੀ ਜਿਹੜਾ ਇਦਾਂ ਦੀ ਐਕਸਟੋਰਸ਼ਨ ਕਾਲ ਕਰੇਗਾ ਜਾਂ ਕੋਈ ਵੀ ਕਰੇਗਾ, ਉਹਨੂੰ ਕਿਸੇ ਵੀ ਲੈਵਲ ਤੇ ਜਿਹੜਾ ਕੋਈ ਕੋਈ ਇਹਦੇ ਵਿੱਚ ਲੀਨੀਅੰਸੀ ਨਹੀਂ ਸ਼ੋ ਹੋਏਗੀ, ਉਹਦੇ ਖਿਲਾਫ ਪੂਰਾ ਐਕਸ਼ਨ ਹੋਏਗਾ।
ਇਹਦੀ ਵਜ੍ਹਾ
ਸਰ, ਸਕੂਲੀ ਵਿਦਿਆਰਥੀਆਂ ਨੇ
ਸਰ ਕਰ ਸਰ
ਸਾਹਮਣੇ ਆਈ ਵੀ ਵਜ੍ਹਾ
ਕਿਉਂ ਕੀਤਾ ਜੀ?
ਵਜ੍ਹਾ ਕੀ ਸੀਗੀ,
ਕਿਉਂ ਮਤਲਬ ਕਾਲਿੰਗ ਕੀਤੀ ਗਈ?
ਕਿਉਂ ਕੀਤਾ ਗਿਆ ਜੀ?
ਕਿਉਂ ਇਹਦੇ ਪਿੱਛੇ ਜਿਹੜਾ ਇਹ ਕਾਲ ਕੀਤੀ ਗਈ? ਕੀ ਮ- ਮਜਬੂਰੀ ਸੀਗੀ ਕੋਈ?
ਵੇਖੋ, ਬੱਚਿਆਂ ਨੇ ਬੈਠ ਕੇ ਜਿਹੜੀ ਆਪਸੀ ਜਿਹੜੀ ਇਹਨਾਂ ਨੇ ਸਲਾਹ ਕਰ ਲਈ ਸੀਗੀ, ਕੋਈ ਇਹਨਾਂ ਨੂੰ ਰਿਕੁਆਇਰਮੈਂਟ ਸੀ ਜਿਹੜੀ ਉਹ ਪੂਰੀ ਕਰਨ ਦੀ ਖਾਤਰ ਜਿਹੜੀ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਸੀ।
ਜੇ ਜੇ ਪ- ਪਿਛੋਕੜ ਦੀ ਗੱਲ ਕਰ ਲਈ ਤਾਂ ਪਿਛੋਕੜ ਤੋਂ ਕਿਸ ਤਰ੍ਹਾਂ ਦੀ ਫੈਮਿਲੀ ਨਾਲ ਬਿਲੋਂਗ ਕਰਦੇ ਨੇ ਇਹ?
ਮਤਲਬ ਕਿਸ ਤਰ੍ਹਾਂ ਦੀ ਰਿਕੁਆਇਰਮੈਂਟ?
ਦੇਖੋ, ਇਹ ਸਾਰੇ ਕੁਝ ਲੇਬਰ ਕਲਾਸ ਨਾਲ ਨੇ ਜਿਹੜੇ ਪਿੰਡਾਂ 'ਚ ਕੰਮ ਕਾਰ ਕਰਦੇ ਆ, ਇੱਕ ਇੱਕ ਦੋ ਤੇ ਜਿਹੜੇ ਬਹੁਤ ਵਧੀਆ ਜਿਹੜੇ ਵੈਲ ਆਫ ਫੈਮਿਲੀ ਦੇ ਬੱਚੇ ਨੇ। ਸੋ ਇਹ ਸਾਰੇ ਹੀ ਜਿਹੜੇ ਮਤਲਬ ਵੀ ਇਸ ਜਿਹੜੇ ਵਿੱਚ ਆਉਂਦੇ ਆ ਸਰ। ਇਹਨਾਂ ਤੇ ਅਸੀਂ ਜਿਹੜੀ ਕਾਰਵਾਈ ਕੀਤੀ, ਜੋ ਬਣਦੀ ਕਾਰਵਾਈ ਸੀ ਉਹਨੂੰ ਕਰਤੀ।
ਸਾਜ਼ਿਸ਼ ਕਿਵੇਂ?
ਦੋ ਡਿਫਰੈਂਟ ਸਕੂਲਾਂ 'ਚ ਪੜ੍ਹਦੇ ਸੀਗੇ।
ਪੁਲਿਸ।
ਟੈਕਨੀਕਲ ਇਨਪੁਟ ਹੁੰਦੀ ਹੈ, ਕੋਈ ਹਿਊਮਨ ਇੰਟ ਹੁੰਦੀ ਹੈ, ਸਾਨੂੰ ਪਬਲਿਕ ਤੋਂ ਵੀ ਸਾਨੂੰ ਕੋਈ ਇਦਾਂ ਦਾ ਫੀਡਬੈਕ ਆ ਜਾਂਦਾ ਵਾ ਜਿਹੜਾ ਕਿ ਇੱਕ ਬਹੁਤ ਹੈਲਪ ਹੁੰਦਾ। ਤਾਈਓ ਤਾਂ ਅਸੀਂ ਜਿਹੜੀ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈ ਵੀ ਜਿਹੜਾ ਸਾਨੂੰ ਕੋਈ ਵੀ ਕਿਤੇ ਕ੍ਰਾਈਮ ਨਿੱਕਾ ਮੋਟਾ ਹੁੰਦਾ, ਸਾਨੂੰ ਰਿਪੋਰਟ ਹੁੰਦਾ, ਉਹ ਲੋਕ ਕਰ ਵੀ ਰਹੇ ਆ। ਇਸ ਟਾਈਮ ਸਾਨੂੰ ਵਧੀਆ ਇਹਦਾ ਫੀਡਬੈਕ ਆ ਰਿਹਾ ਪਬਲਿਕ ਤੋਂ ਸਾਨੂੰ ਪੂਰੀ।